ਸਤਿ ਸ਼੍ਰੀ ਅਕਾਲ ਜੀ। ਤੇ ਲੋਹੜੀ ਦਾ ਤਿਉਹਾਰ ਹੈ ਜੀ ਪਾਠ। ਪੰਜਾਬੀ ਦੇ ਅਧਿਆਪਕਾ ਪਰਮਿੰਦਰ ਕੌਰ ਜਮਾਤ ਵਿੱਚ ਆਏ ਤਾਂ ਉਹਨਾਂ ਬੱਚਿਆਂ ਨੂੰ ਅਗਲੇ ਦਿਨ ਛੁੱਟੀ ਹੋਣ ਦੀ ਸੂਚਨਾ ਦਿੱਤੀ। ਬੱਚੇ ਖੁਸ਼ ਹੋ ਗਏ। ਅਧਿਆਪਕਾ ਨੇ ਪੁੱਛਿਆ, ਬੱਚਿਓ, ਤੁਹਾਨੂੰ ਪਤਾ ਹੈ ਕੱਲ੍ਹ ਕਿਸ ਚੀਜ਼ ਦੀ ਛੁੱਟੀ ਹੈ? ਸਾਰੇ ਬੱਚਿਆਂ ਨੇ ਹਾਂ ਵਿੱਚ ਸਿਰ ਹਿਲਾਉਂਦੇ ਇਕੱਠੇ ਜਵਾਬ ਦਿੱਤਾ, ਕੱਲ੍ਹ ਲੋਹੜੀ ਹੈ। ਅਧਿਆਪਕਾ ਨੇ ਕਿਹਾ, ਲੋਹੜੀ ਕਿਵੇਂ ਅਤੇ ਕਿਉਂ ਮਨਾਈ ਜਾਂਦੀ ਹੈ, ਕੋਈ ਦੱਸ ਸਕਦਾ ਹੈ? ਗਗਨਦੀਪ ਬੋਲਿਆ, ਮੈਡਮ, ਇਸ ਦਿਨ ਬੱਚੇ ਟੋਲੀਆਂ ਬਣਾ ਕੇ ਘਰ-ਘਰ ਲੋਹੜੀ ਮੰਗਣ ਜਾਂਦੇ ਹਨ ਤੇ ਨਾਲ-ਨਾਲ ਗੀਤ ਗਾਉਂਦੇ ਹਨ। ਰਾਤ ਨੂੰ ਸਾਰੇ ਮਿਲ ਕੇ ਧੂਣੀ ਬਾਲਦੇ ਹਨ ਤੇ ਮੂੰਗਫਲੀ, ਗੱਚਕ, ਰੇਵੜੀ ਆਦਿ ਖਾਂਦੇ ਹਨ। ਸ਼ਾਬਾਸ਼ ਗਗਨਦੀਪ, ਤੈਨੂੰ ਤਾਂ ਲੋਹੜੀ ਮਨਾਉਣ ਦੇ ਢੰਗ ਬਾਰੇ ਕਾਫ਼ੀ ਜਾਣਕਾਰੀ ਹੈ, ਅਧਿਆਪਕਾ ਨੇ ਗਗਨਦੀਪ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ। ਮੈਡਮ, ਪਿਛਲੇ ਸਾਲ ਸਾਡੇ ਘਰ ਮੇਰੇ ਭਰਾ ਦੀ ਲੋਹੜੀ ਮਨਾਈ ਸੀ, ਇਸ ਕਰਕੇ ਮੈਨੂੰ ਇਸ ਦਾ ਪਤਾ ਹੈ, ਗਗਨਦੀਪ ਬੋਲਿਆ। ਰਸ਼ਮੀ ਨੇ ਪੁੱਛਿਆ, ਮੈਡਮ, ਕੀ ਲੋਹੜੀ ਸਿਰਫ਼ ਮੁੰਡਿਆਂ ਦੀ ਹੀ ਮਨਾਈ ਜਾਂਦੀ ਹੈ, ਕੁੜੀਆਂ ਦੀ ਨਹੀਂ? ਅਧਿਆਪਕਾ ਨੇ ਕਿਹਾ, ਬਿਲਕੁਲ ਨਹੀਂ ਰਸ਼ਮੀ, ਇਹ ਤਾਂ ਪੁਰਾਣੀਆਂ ਗੱਲਾਂ ਹਨ। ਅੱਜ ਕੱਲ੍ਹ ਦੇ ਲੋਕ ਕੁੜੀਆਂ ਦੀ ਵੀ ਲੋਹੜੀ ਮਨਾਉਂਦੇ ਹਨ। ਰਾਘਵ ਕਹਿਣ ਲੱਗਾ, ਮੈਡਮ, ਕੱਲ੍ਹ ਅਸੀਂ ਵੀ ਆਪਣੇ ਘਰ ਮੇਰੀ ਭੈਣ ਦੀ ਲੋਹੜੀ ਮਨਾਉਣੀ ਹੈ। ਅਸੀਂ ਸਾਰੇ ਰਿਸ਼ਤੇਦਾਰਾਂ ਨੂੰ ਸੱਦਿਆ ਹੈ। ਅਧਿਆਪਕਾ ਜੀ ਬੋਲੇ, ਇਹ ਤਾਂ ਬੜੀ ਚੰਗੀ ਗੱਲ ਹੈ ਰਾਘਵ। ਉਹਨਾਂ ਨੇ ਅੱਗੇ ਕਿਹਾ, ਹੁਣ ਦੱਸੋ ਲੋਹੜੀ ਮਨਾਈ ਕਿਉਂ ਜਾਂਦੀ ਹੈ? ਕਿਸੇ ਵੀ ਬੱਚੇ ਨੂੰ ਲੋਹੜੀ ਮਨਾਉਣ ਦੇ ਕਾਰਨ ਬਾਰੇ ਜਾਣਕਾਰੀ ਨਹੀਂ ਸੀ। ਇਸ ਲਈ ਅਧਿਆਪਕਾ ਜੀ ਨੇ ਖੁਦ ਹੀ ਦੱਸਿਆ, ਲੋਹੜੀ ਵਾਲੇ ਦਿਨ ਦੁੱਲਾ ਭੱਟੀ ਨਾਮਕ ਦਿਆਲੂ ਡਾਕੂ ਨੇ ਗਰੀਬ ਬ੍ਰਾਹਮਣ ਦੀਆਂ ਦੋ ਪੁੱਤਰੀਆਂ ਸੁੰਦਰੀ ਅਤੇ ਮੁੰਦਰੀ ਨੂੰ ਰਾਜੇ ਦੇ ਚੁੰਗਲ ਤੋਂ ਬਚਾ ਕੇ ਉਹਨਾਂ ਦਾ ਵਿਆਹ ਕਰਵਾਇਆ ਸੀ। ਉਹ ਉਸ ਨੇ ਇਹ ਵਿਆਹ ਰਾਤ ਦੇ ਸਮੇਂ ਜੰਗਲ ਵਿੱਚ ਅੱਗ ਜਲਾ ਕੇ ਕਰਵਾਇਆ ਸੀ। ਇਸੇ ਲਈ ਲੋਹੜੀ ਵਾਲੀ ਰਾਤ ਨੂੰ ਧੂਣੀ ਬਾਲਦੇ ਹਨ। ਵੰਦਨਾ ਬੋਲੀ, ਸੁੰਦਰ ਮੁੰਦਰੀਏ ਗੀਤ ਤਾਂ ਲੋਹੜੀ ਦੇ ਬੱਚੇ ਗਾਉਂਦੇ ਹਨ। ਅਧਿਆਪਕਾ ਨੇ ਕਿਹਾ, ਇਹ ਗੀਤ ਇਸੇ ਕਥਾ ਤੇ ਹੀ ਆਧਾਰਿਤ ਹੈ। ਚੱਲੋ ਸਾਰੇ ਮਿਲ ਕੇ ਇਹ ਗੀਤ ਗਾਓ। ਸੁੰਦਰ ਮੁੰਦਰੀਏ ਹੋ, ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ। ਸਾਰੇ ਬੱਚੇ ਮਿਲ ਕੇ ਗੀਤ ਗਾਉਣ ਲੱਗੇ। ਇਹ ਸੀ ਜੀ ਸਾਡੀ ਅੱਜ ਦਾ ਪਾਠ ਲੋਹੜੀ ਦਾ ਤਿਉਹਾਰ। ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਔਰ ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।